ਜ਼ਖਮੀ ਹਾਲਤ ਵਿੱਚ ਸਿੱਧੂ ਮੂਸੇਵਾਲੇ ਨੂੰ ਹਸਪਤਾਲ ਲੈ ਕੇ ਜਾਣ ਵਾਲੇ ਨੌਜਵਾਨ ਦਾ ਘਰ ਬਣਾਉਣ ਚ ਮੂਸੇਵਾਲੇ ਦੇ ਪਿਤਾ ਨੇ ਕੀਤੀ ਮਦਦ। ਜਵਾਰ ਕੇ ਪਿੰਡ ਵਿੱਚ ਸਿੱਧੂ ਮੂਸੇਵਾਲੇ ਦੇ ਹਮਲੇ ਤੋਂ ਬਾਅਦ ਗੱਡੀ ਚੋਂ ਕੱਢ ਕੇ ਹਸਪਤਾਲ ਪਹੁੰਚਾਉਣ ਵਾਲੇ ਨੌਜਵਾਨ ਦਾ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਮਕਾਨ ਬਣਾ ਕੇ ਦਿੱਤਾ। ਨੌਜਵਾਨ ਨੇ ਮੂਸੇਵਾਲੇ ਦੇ ਪਿਤਾ ਵੱਲੋਂ ਕੀਤੀ ਮਦਦ ਤੋਂ ਖੁਸ਼ ਹੋ ਕੇ, ਭਾਵੁਕ ਹੋ ਕੇ ਉਹਨਾਂ ਦਾ ਧੰਨਵਾਦ ਕੀਤਾ ਹੈ। ਸਿਆਣੇ ਕਹਿੰਦੇ ਨੇ ਕਿ ਔਖੇ ਵੇਲੇ ਕੰਮ ਆਉਣ ਵਾਲੇ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ ਇਹ ਸ਼ਬਦ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੱਲੋਂ ਕਹੇ ਗਏ ਬਿਲਕੁਲ ਮੈਂ ਕਹਿ ਸਕਦਾ ਵੀ ਉਹ ਕਿਸਿਆਂ ਨੇ ਕਹਿੰਦਾ ਵੀ ਔਖੇ ਸਮੇਂ ਦੇ ਸਾਥੀ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ ਹਨਾ ਮਾਰਾ ਵਕਤ ਆਇਆ ਘਟਨਾ ਘਟੀ ਪਰੰਤੂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਮਿੰਟਾਂ ਤੱਕ ਉਹ ਚਲੋ ਹਾਲਾਤ ਹਤੇ ਸੀਗੇ ਮਲ ਬਿਆਨ ਨਹੀਂ ਕੀਤੇ ਜਾ ਸਕਦੇ ਪਰੰਤੂ ਇਸ ਵੀਰ ਨੇ ਉਸ ਸਮੇਂ ਤੇ ਮੱਦਦ ਕਰੀ ਸੀ ਮਰ ਮੈਨੂੰ ਯਾਦ ਸੀ ਪਰ ਕਦੇ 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 ਆਪਾਂ ਕਰਜਾ ਜਿਹੜਾ ਉਹਨੂੰ ਤਾਂ ਹਰសា ਕਹਿੰਦੇ ਆ ਜਦੋਂ ਕਿਤੇ ਸਮਾਂ ਮਿਲਦਾ ਹੈ ਹਨਾ ਤਾਂ ਵੀਰ ਨੇ ਇੱਛਾ ਯਾਰ ਕੀਤੀ ਮੈਂ ਮਕਾਨ ਤੋਂ ਬਿਨਾ ਤੰਗਾ ਤੇ ਇੱਕ ਕੋਈ ਕਮਰਾ ਤੋਂ ਭਰਾ ਰਹਿੰਦੇ ਸੀਗੇ ਇੱਕ بارش ਦਾ ਸੀ ਇਹਨਾਂ ਤਾਂ ਮੈਂ ਇਹਨੂੰ ਵਾਦਾ ਕੀਤਾ ਸੀ ਕਿ ਚਲੋ ਆਪਾਂ ਰਲ ਮਿਲ ਕੇ ਇਸ ਦਾ ਨੁਸਰੇ ਲਾਵਾਂਗੇ ਤਾਂ ਅੱਜ ਇਹ ਸੰਪੂਰਨ ਹੋਣ ਲੱਗਿਆ ਬੜੀ ਖੁਸ਼ੀ ਹੈ ਇਸ ਗੱਲ ਦੀ ਪ੍ਰਮਾਤਮਾ ਸਾਰੇ ਪਰਿਵਾਰ ਤੇ ਸਤੰਤਰ ਉਸਦੀ ਮਿਹਰਬਰੇ ਹੱਥ ਤੱਕ ਅੰਗਲੂ ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਕਾਰਜ ਕੀਤੇ ਜਾਂਦੇ ਨੇ ਸਿੱਧੂ ਪਰਿਵਾਰ ਬਿਲਕੁਲ ਬਸ ਮੇਰੀ ਆਤ ਨਹੀਂ ਮੈਂ ਅੱਜ ਕੈਮਰੇ ਸਾਹਮਣੇ ਆਇਆ ਮੈਂ ਕਦੇ ਚੱਲਦਾ ਤਾਂ ਦੇਖੋ ਰਹਿੰਦਾ ਹੀ ਹੈ ਸ਼ੁਭਦੀਪ ਦੇ ਸਮੇਂ ਤੋਂ ਹੀ ਮੇਰਾ ਖਿਆਲ ਮੈਨੂੰ ਵੀ ਬੇਟੇ ਨੇ ਕਦੇ ਮੇਰੇ ਨਾਲ ਜੇਕਰ ਨਹੀਂ ਕੀਤਾ ਸੀ ਮੈਂ ਭਲਾਨੀ ਜਗ੍ਹਾ ਤੇ ਕਰਦਾ ਚਾਹਤੀ ਉਹ ਕਰਦਾ ਪਰ ਕਰੀ ਨਹੀਂ ਸੀ ਮਤਲਬ ਕੈਮਰੇ ਅੱਗੇ ਆਉਣ ਦਾ ਸ਼ੁਰੂ ਤੋਂ ਨਹੀਂ ਹੈਗਾ ਪਰੰਤੂ ਅੱਜ ਜਦੋਂ ਤੁਸੀਂ ਤੁਸੀਂ ਇੱਕ ਪੱਤਰਕਾਰ ਨਹੀਂ ਇੱਕ ਭਰਾ ਕਰਕੇ ਪੁਰਾਣੇ ਆਪਣੇ ਜਵਾਕ ਕਰਕੇ ਅੱਪਾ ਗੱਲ ਕਰਦੇ ਆ ਇਸ ਗੱਲ ਦੀ ਵੀ ਇਹ ਤਾਂ ਮਿਸ਼ਨ ਹੈ ਜਿਹੜੇ ਚੱਲਦੇ ਰਹਿਣਾ ਪਹਿਲਾਂ ਵੀ ਕਰਦੇ ਸੀ ਅੱਗੇ ਵੀ ਕਰਦੇ ਰਵਾਂਗੇ ਹੋਰ ਬਾਕੀ ਇਹ ਜਿਹੜੇ ਦਲਤ ਭਰਾ ਨੇ ਸਾਰੇ ਪਰਿਵਾਰ ਆ ਆਪਣੇ ਤੇ ਜਿੰਨੇ ਕੋਈ ਇਹਨਾਂ ਤੇ ਕਦੇ ਵੀ ਕੋਈ ਸੰਕਟ ਦੀ ਘੜੀ ਆਉਂਦੀ ਹੈ ਤਾਂ ਆਪਣਾ ਇੱਕ ਪਰਿਵਾਰ ਹੋਂਦ ਦੇ ਨਾਲ ਖੜਨ ਦਾ ਹੱਕ ਪੰਦਾ ਜੀ ਆਪਾਂ ਜਿੱਦ ਦਿਨ ਸਿੱਧੂ ਦਾ ਹਸਾ ਹੋਇਆ ਸੀ ਉਦੋਂ ਜਮਾਰਕਾ ਤੋਂ ਅਸੀਂ ਅੱਗੇ ਤੋਂ ਆ ਰਹੇ ਸੀ ਅਸੀਂ ਆਏ ਸੀ ਬਰਿਆਂ ਦੇ ਆਪਾਂ ਰੇ ਭਰ ਕੇ ਲੈ ਆਏ ਸੀ ਆਹ ਮੁਰਗੀਆਂ ਤੇ ਉਸ ਦਿਨ ਜਦ ਅਸੀਂ ਅੱਗੇ ਆ ਕੇ ਦੇਖਿਆ ਤੇ ਜਿਸ ਤੂ ਦੀ ਡਟੋਰੀ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਜੀ ਗੱਡੀ ਦੇ ਵਿੱਚ ਵੀ ਕੌਣ ਹੈ ਤੇ ਜਦੋਂ ਅਸੀਂ ਆ ਕੇ ਦੇਖਿਆ ਅਸੀਂ ਟਾਕੀ ਪੱਟ ਕੇ ਦੇਖਿਆ ਤੇ ਸਿੱਧੂ ਸੀ ਵਿੱਚ ਉਹਨਾਂ ਆਪਣੇ ਇੱਤੇ ਡਿੱਗੇ ਪਏ ਸੀ ਗੇਅਰ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਬਾਹਰ ਕਿਸ ਕੋਲੇ ਪਏ ਸੀ ਉਹਨਾਂ ਦੇ ਤੇ ਜਦੋਂ ਮੈਂ ਚੱਕ ਕੇ ਉਹਨੂੰ ਸਾਹਮਣੇ ਕਰਿਆ ਫਿਰ ਪਤਾ ਲੱਗਿਆ ਹੈਗਾ ਜੀ ਵੀ ਇਹ ਤਾਂ ਸਿੱਧੂ ਸਾਹਿਬ ਨੇ ਫਿਰ ਮੈਨੂੰ ਬਥੇਰਾ ਜ਼ੋਰ ਲਾਇਆ ਵੀ ਤੂੰ ਇਹਨੂੰ ਨਾ ਚੱਕ ਨਾ ਚੱਕ ਮੈਂ ਅੱਖ ਵੀ ਨਹੀਂ ਸਾਡੇ ਪਿੰਡ ਦਾ ਜੀ ਵੀ ਅਸੀਂ ਲੈ ਕੇ ਆਵਾਂਗੇ ਕਿ ਰਾਮਾ ਉੱਥੇ ਚੱਕ ਕੇ ਆਪਾ ਹਸਪਤਾਲ ਚ ਲੈ ਗਏ ਉੱਥੇ ਜਾ ਕੇ ਫਿਰ ਉਹਨਾਂ ਦੀ ਕੋਟ ਸਮਾਰਕ ਕੀਤੀ ਵੀ ਕਿਹੋ ਜਿਹਾ ਮੰਜਰ ਸੀ ਕਿੰਨਾ ਘਰ ਘੱਟ ਸੀ ਉੱਥੇ ਬਹੁਤ ਪੂਰਾ ਹੀ ਕੱਟ ਸੀ ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਹੈਗੇ ਵੀ ਇਹਦੇ ਵਿੱਚ ਕੌਣ ਆ ਕੌਣ ਨਹੀਂ ਤੇ ਵੀ ਉਧਰ ਜਦ ਅਸੀਂ ਆ ਗਏ ਫਿਰ ਪਤਾ ਲੱਗਿਆ ਨਹੀਂ ਕਿਸੇ ਨੂੰ ਪਤਾ ਹੀ ਲੱਗੇ ਸ ਨਹੀਂ ਕਿਵੇਂ ਪਛਾਣ ਆ ਪੰਚਾਇਤਾਂ ਵੀ ਜਿਹਨੇ ਹੁਣ ਆਪਾਂ ਰੋਜ਼ ਲੰਘਦੇ ਸੀ ਆਪਣੇ ਕੋਲ ਦੀ ਗੱਡੀ ਵੀ ਲੰਘਦੀ ਸੀ ਬਈ ਗੱਡੀਆਂ ਤਾਂ ਹੋਰ ਵੀ ਬਹੁਤ ਲੰਘਦੀਆਂ ਸੀ ਪਰ ਉਹਨਾਂ ਦੀ ਗੱਡੀ ਦੀ ਵੀ ਲੱਗ ਗਈ ਪਰੇਸ਼ਾਨ ਸੀ ਤੇ ਜਦੋਂ ਮੈਂ ਦੇਖਿਆ ਮੇਰੇ ਦੂਰੇ ਹੀ ਮੱਥਾ ਠਣਕ ਗਿਆ ਵੀ ਇਹ ਤਾਂ ਬਾਈ ਦੀ ਗੱਡੀ ਹੈ ਤੇ ਜਦੋਂ ਮੈਂ ਆ ਕੇ ਕੋਲੇ ਬਸ ਦੇਖਿਆ ਦੂਜੇ ਆਪਣੇ ਨਾਲ ਸੀ ਜਿਹੜੇ ਮੁੰਡੇ ਉਹਨਾਂ ਨੂੰ ਮੇਰੀ ਪਛਾਣ ਆ ਗਈ ਵੀ ਸਾਨੂੰ ਕੱਢ ਲਓ ਕੱਢ ਲਓ ਜੀ ਨਹੀਂ ਅਸੀਂ ਵੀ ਮਰ ਜਾਵਾਂਗੇ ਵਿੱਚ ਤੇ ਫੇਰ ਵੀ ਮੈਂ ਜਦੋਂ ਕੱਢਣ ਲੱਗਿਆ ਸਿੱਤੂ ਨੂੰ ਮੈਂ ਸਾਹਮਣੇ ਆਇਆ ਸੀਟ ਤੇ ਕਰ ਲਿਆ ਫੇਰ ਵੀ ਨ ਮੇਰੇ ਕੋਈ ਨਾਲ ਲੱਗੇ ਮੈਂ ਬਹੁਤਿਆਂ ਨੂੰ ਕਿਹਾ ਵੀ ਮੇਰੇ ਨਾਲ ਲੱਗ ਜਾ ਕੇ ਫੇਰ ਵੀ ਉਹਨਾਂ ਨੇ ਮੈਨੂੰ ਛੱਡ ਕੇ ਮਾਗਲੇ ਮੁੰਡੇ ਨੂੰ ਬਾਹਰ ਕੱਢਤਾ ਫੇਰ ਆ ਕੇ ਦੋ ਜਾਨੇ ਮੇਰੇ ਨਾਲ ਲੱਗੇ ਫੇਰੇ ਚਾਰ ਕਰਦੇ ਆਂ ਅੱਜ ਬਈ ਮਕਾਨ ਪਾਇਆ ਸੀ ਜਿੱੱਭੂ ਦੇ ਪਿਤਾ ਆਏ ਸੀ ਕਿ ਕੀ ਕਹਿ ਰਹੇ ਉਹਦਾ ਜੀ ਜਦੋਂ ਆਪਣੇ ਹੁਣ ਬਾਟ ਸਪਾਇਰ ਰਹੀ ਸੀ ਤੇ ਮਕਾਨ ਮੈਂ ਉਹਨਾਂ ਨੇ ਕਿਹਾ ਸੀ ਮੈਨੂੰ ਵੀ ਜਦੋਂ ਵੀ ਤੁਹਾਨੂੰ ਕੋਈ ਵੀ பீੜ ਪਵੇ ਮੇਰੇ ਕੋਲੇ ਆ ਜਾਏ ਤੁਸੀਂ ਤੇ ਉਹ ਆਪਣੇ ਡਾਟ ਲੱਗੇ ਹੋਈ ਸੀ ਤੇ ਉਹਨਾਂ ਚਾਉਣ ਲੱਗ ਗਏ ਚਾਉਣ ਲੱਗ ਗਏ ਜਦੋਂ ਅਸੀਂ ਉਹਦੇ ਕੋਲੇ ਪਾ ਗਏ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਜਿੰਨੇ ਕੇ ਸਾਥ ਕੋਈ ਮੱਦ ਅਸੀਂ ਕਰਾਂਗੇ ਤੇ ਹੁਣ ਉਹਨਾਂ ਦੇ ਬਦੌਲਤ ਵੀ ਆਪਣੇ ਮਕਾਨ ਪਏ ਰਹੇ ਬਹੁਤ ਵਧੀਆ ਜੀ ਧੰਨਵਾਦ ਜੰਮੇ ਪਿੰਚੀ ਰਵਨ